ਜੱਜ ਨਗਰ ਵਿਖੇ ਸਥਿਤ ਜਿਮ ਅਤੇ ਖੇਡ ਮੈਦਾਨ ਦਾ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਦੌਰਾ ਕੀਤਾ ਅਤੇ ਖਿਡਾਰੀਆਂ ਦੀਆਂ ਸਮੱਸਿਆਵਾਂ ਸੁਣੀਆਂ। ਉਹਨਾਂ ਕਿਹਾ ਕਿ ਜਿਮ ਅਤੇ ਖੇਡ ਮੈਦਾਨ ਦੀ ਜਲਦ ਮੁਰੰਮਤ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਨਸ਼ੇ ਦੀ ਲਤ ਤੋੜਨ ਲਈ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਸਮੇਂ ਦੀ ਲੋੜ ਹੈ।
ਜਦੋਂ ਮੈਂ ਦਮੂਈ ਮੰਦਿਰ ਪਹੁੰਚੀ ਤੇ ਇੱਥੇ ਨਾਲ ਹੀ ਇੱਕ ਅਖਾੜਾ ਸੀਗਾ ਮੰਦਿਰ ਦੇ। ਮਨ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਕਿ ਜਿੱਥੇ ਅਸੀਂ ਇੱਕ ਪਾਸੇ ਪ੍ਰਚਾਰ ਕਰਦੇ ਪਏ ਹਾਂ, ਸਾਰੇ ਜਣੇ ਯੁੱਧ ਨਸ਼ਿਆਂ ਦੇ ਵਿਰੁੱਧ ਲੜਦੇ ਪਏ ਹਾਂ, ਪਰ ਜਦੋਂ ਮੈਂ ਇੱਥੇ ਵੇਖਿਆ ਕਿ ਸਵੇਰੇ ਬਿਲਕੁਲ ਨੌਜਵਾਨ ਬੱਚੇ ਬੜੇ ਉਤਸ਼ਾਹ ਦੇ ਨਾਲ, ਖੁਸ਼ੀ ਦੇ ਨਾਲ ਇੱਥੇ ਬਾਹਰ ਅਖਾੜੇ ਦੇ ਵਿੱਚ ਵਰਜ਼ਿਸ਼ ਕਰਦੇ ਪਏ ਆ, ਵਾਲੀਬਾਲ ਖੇਲਦੇ ਪਏ ਸੀਗੇ, ਤੇ ਰੁਕਿਆ ਨਹੀਂ ਗਿਆ ਸਾਡੇ ਸਭ ਕੋ। ਅਸੀਂ ਸਾਰੇ ਉਹਨਾਂ ਨੂੰ ਮਿਲਣ ਪਹੁੰਚੇ। ਸੁਨੀਲ ਜੀ, ਸੁਧਾਂਸ਼ੂ ਜੀ, ਪੂਰੀ ਇਹਨਾਂ ਦੀ ਟੀਮ ਦੇ ਨਾਲ ਮੁਲਾਕਾਤ ਕੀਤੀ ਬਾਹਰ, ਤੇ ਬਹੁਤ ਖੁਸ਼ੀ ਹੋਈ ਮੈਨੂੰ ਇਹ ਵੇਖ ਕੇ ਕਿ ਅੱਜ ਵੀ ਯੂਥ ਉਹਨੂੰ ਮਤਲਬ ਉਹਨਾਂ ਨੂੰ ਉਹ ਜਿਹਨੂੰ ਕਹਿ ਸਕਦੇ ਅੰਦਰੋਂ ਉਤਸ਼ਾਹ ਹੈਗਾ ਵਾ ਗੇਮ ਦੇ ਵਿੱਚ ਆਉਣ ਦਾ, ਪਰ ਕੋਈ ਨਾ ਕੋਈ ਫੈਸਿਲਿਟੀਜ਼ ਦੀ ਕਮੀ ਕਰਕੇ ਇਹ ਚੀਜ਼ਾਂ 'ਚ ਉਹ ਥੋੜ੍ਹੇ ਪਿੱਛੇ ਪਏ ਹੋਏ ਨੇ। ਅੱਜ ਇੱਥੇ ਆ ਕੇ ਮੈਂ ਮਹਿਸੂਸ ਕੀਤਾ ਕਿ ਬਿਲਕੁਲ ਫ੍ਰੀ ਆਫ ਕਾਸਟ ਇਹ ਸੰਸਥਾ ਇੱਥੇ ਜਿਮ ਰਨ ਕਰਦੀ ਪਈ ਆ, ਜਿੱਥੇ ਮਸ਼ੀਨਰੀ ਆ, ਪਰ ਸਾਫ਼ ਸਫਾਈ ਦਾ ਮਾਹੌਲ ਕੋਈ ਇੰਨਾ ਵਧੀਆ ਨਹੀਂ ਲੱਗਾ ਮੈਨੂੰ। ਤੇ ਅੱਜ ਮੈਂ ਇਹਨਾਂ ਦੇ ਨਾਲ ਇਹ ਵਾਅਦਾ ਕਰਕੇ ਜਾਂਦੀ ਹਾਂ ਕਿ ਆਪਣੇ ਵੱਲੋਂ ਇਸ ਇਹਨਾਂ ਦੇ ਜਿਹੜੇ ਦੋਨੋਂ ਰੂਮਸ ਆ ਤੇ ਬਾਹਰ ਇਹਨਾਂ ਨੇ ਕਿਹਾ ਇੱਕ ਪੇਂਟ ਤੇ ਇਹ ਬੈਂਚਿਸ ਦੀ ਜੋ ਵੀ ਜ਼ਰੂਰਤ ਹੋਊਗੀ, ਇੱਥੇ ਸਤਨਾਮ ਸਾਬਾ ਜੀ ਮੇਰੇ ਨਾਲ ਇਸ ਇਲਾਕੇ ਦੇ ਕਾਉਂਸਲਰ ਵੀ ਖੜੇ ਨੇ ਸਾਰੇ, ਇਹਨਾਂ ਇਹ ਉਹਨਾਂ ਨਾਲ ਪਰਸਨਲੀ ਇੱਕ ਵਾਰ ਮੁਲਾਕਾਤ ਕਰਕੇ ਲਿਸਟ ਬਣਾ ਲੈਣਗੇ ਤੇ ਉਹ ਸਾਰੀਆਂ ਚੀਜ਼ਾਂ ਅਸੀਂ ਇਹਨਾਂ ਨੂੰ ਖੁਦ ਪ੍ਰੋਵਾਈਡ ਕਰਾਵਾਂਗੇ।